ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਦੱਸ ਦਿਆਂਗੇ ਵੀ ਇੱਕ ਭੈਣ ਕਮੈਂਟ ਬਹੁਤ ਜ਼ਿਆਦਾ ਕਰੀ ਜਾਂਦੀ ਹੈਗੀ, ਉਹ ਹਟਦੀ ਨਹੀਂ ਹੈਗੀ। ਬਹੁਤ ਵਾਰ ਆਪਾਂ ਨੇ ਉਹਨੂੰ ਕਹਿ ਤਾ ਵੀ ਤੂੰ ਟਿਕ ਜਾ, ਉਹ ਜਮੀ ਨਹੀਂ ਟਿਕਦੀ ਹੈਗੀ, ਪਤਾ ਨਹੀਂ ਕਹੇ ਜੀ ਜਨਾਨੀ ਆ ਉਹ। ਤੇ ਰਾਤ ਫਿਰ ਉਹਨੇ ਕਮੈਂਟ ਕੀਤਾ, ਕਹਿੰਦੀ ਗੁਰਮੀਤ ਵਾਂਗੂ, ਤੈਨੂੰ ਤਾਂ ਕਹਿੰਦੀ ਐਂ ਲੱਗਦਾ ਵੀ ਮੈਂ ਗੁਰਮੀਤ ਵਾਂਗੂ ਚੜ੍ਹ ਜੂ। ਭੈਣੇ, ਮੈਨੂੰ ਤਾਂ ਲੱਗਦਾ ਵੀ ਤੂੰ ਵੀ ਕਿਸੇ ਦੀ ਫਿਰ ਰੀਸ ਕਰ ਲਾ, ਤੂੰ ਬਸ ਇਹ ਕਮੈਂਟ ਕਰਨ ਤੇ ਰੱਖੀ ਹੋਈ ਹੈਗੀ ਕੱਲਾ, ਵੀ ਤੂੰ ਕਮੈਂਟ ਕਮੈਂਟ ਕਰੀ ਜਾਂਦੀ ਹੈਗੀ, ਹੋਰ ਕੋਈ ਕੰਮ ਹੀ ਨਹੀਂ ਤੈਨੂੰ ਹੈਗਾ। ਵੇ ਵਿਹਲੜ ਜਨਾਨੀ, ਤੂੰ ਹੀ ਆ ਵਿਹਲੜ। ਅਸੀਂ ਤਾਂ ਰੀਸ ਕਰਦੇ ਆਂਗੇ, ਚੰਗੇ ਕੰਮ ਦੀ ਕਰਦੇ ਵੀ ਅਸੀਂ ਗੁਰਮੀਤ ਦੀ ਰੀਸ ਕਰਦੇ ਹਾਂ, ਚੱਲ ਐਂ ਲਾ ਲਓ ਤੁਸੀਂ। ਫਿਰ ਅਸੀਂ ਆਪਦੇ ਦੀ ਰੀਸ ਕਰਦੇ ਵੀ ਤੂੰ ਵੀ ਫਿਰ ਕਿਸੇ ਦੀ ਰੀਸ ਕਰ ਲਾ, ਤੂੰ ਇਕੱਲੇ ਕਮੈਂਟਾਂ ਕਮੈਂਟਾਂ ਤੇ ਰਹਿ ਰਹੀ ਆ। ਤੇ ਐਂ ਅਸੀਂ ਸੁਖਬੀਰ ਭੈਣ ਨੂੰ ਕਿਹਾ ਸੀ ਵੀ ਚੈਨਲ ਬਣਾਉਣ ਵਾਸਤੇ, ਉਹ ਕਹਿੰਦੀ ਵੀ ਨਾ, ਕਹਿੰਦੀ ਵੀ ਪਹਿਲਾਂ ਤਾਂ ਹੁਣ ਤਾਂ ਲੋਕ ਕਹਿੰਦੇ ਤੁਹਾਨੂੰ ਉਹ ਕਰੀ ਜਾਂਦੇ ਨੇ, ਫਿਰ ਮੈਨੂੰ ਕਹਿਣ ਲੱਗ ਜਾਣਗੇ। ਉਹਦੀ ਗੱਲ ਸੱਚੀ ਹੈਗੀ ਸੁਖਬੀਰ ਦੀ, ਉਹ ਤਾਂਹੀਓ ਚੈਨਲ ਨਹੀਂ ਬਣਾਉਂਦੀ ਹੈਗੀ, ਨਹੀਂ ਚੈਨਲ ਬਣਾਉਣ ਨੂੰ ਕੋਈ ਉਹਨੂੰ ਉਹ ਨਹੀਂ ਹੈਗਾ, ਚੈਨਲ ਉਹ ਬਣਾ ਸਕਦੀ ਹੈਗੀ। ਪਰ ਤੁਹਾਡੇ ਵਰਗੇ ਜਨਾਨੀਆਂ ਨਹੀਂ ਟਿਕਦੀਆਂ ਹੈਗੀਆਂ, ਉਹ ਗਲਤ ਕਮੈਂਟ ਕਰਦੀਆਂ ਨੇ, ਪੁੱਠੇ ਬਸ ਬਹਾਨੇ ਲਈ ਜਾਂਦੀਆਂ ਨੇ, ਆਪ ਨੂੰ ਕੋਈ ਕੰਮ ਹੈ ਨਹੀਂ ਵਿਹਲੜ ਨੂੰ। ਚਲੋ ਜੀ, ਆਪਾਂ ਬਲੌਗ ਬਣਾਉਣੇ ਹੈਗੇ ਤੇ ਅੱਜ ਆਪਾਂ ਆਪਣਾ ਬਲੌਗ ਆਊ, ਕੱਲ੍ਹ ਤੋਂ ਪ੍ਰੀਤਪਾਲ ਦੇ ਬਲੌਗ ਆਇਆ ਕਰਨਗੇ। ਪ੍ਰੀਤਪਾਲ ਜਾਂਦੀ ਜੀ ਅੱਜ ਆਪਦੀ ਭੂਆ ਜੀ ਲਵੇ ਤੇ ਉੱਥੇ ਲਾ ਕੇ ਆਊਗੀ ਇਹ 5-4 ਦਿਨ। ਤੇ ਆਪਣਾ ਤੇ ਅੱਜ ਇਹ ਲਾਸਟ ਬਲੌਗ ਆ, ਆਪਾਂ ਕਰਦੇ ਹਾਂ ਜੀ ਕੰਮ ਧੰਦੇ। ਚਲੋ ਤੁਹਾਨੂੰ ਦਿਖਾਉਂਦੇ ਹਾਂ ਜੀ। ਹਲੇ ਬਿਸਤਰੇ ਪਏ ਨੇ। ਅੱਜ ਤਾਂ ਹਵਾ ਚੱਲੀ ਜਾਂਦੀ ਹੈ ਜੀ। ਮੋਟੇ ਮਾਂਜੇ ਗਲਾ ਸੁੰਬਰਦੇ ਨੇ, ਹਵਾ ਬਾਹਲੀ ਚੱਲਦੀ ਹੈਗੀ। ਮੌਸਮ ਦਾ ਵੀ ਹੁਣ ਫਰਕ ਪੈ ਗਿਆ। 3-4 ਦਿਨ ਮੈਨੂੰ ਪ੍ਰੀਤਪਾਲ ਬਿਨਾਂ ਬਹੁਤ ਜ਼ਿਆਦਾ ਔਖਾ ਹੋ ਜਾਊਗਾ। ਕੈ ਦਿਨ ਲਾ ਕੇ ਆਵੇਂਗੀ?
ਚਾਰ ਜਾਂ ਪੰਜ। ਨਹੀਂ, ਮੈਂ ਡਾਲਰ ਪੂਰੇ ਕਰਕੇ ਹੀ ਲਿਆਊਂ।
ਹੈਂ?
ਨਹੀਂ, ਮੈਂ ਜਿੱਦਣ ਡਾਲਰ ਪੂਰੇ ਹੋ ਗਏ ਉਦਣ ਹੀ ਆਉਂਗੀ।
ਉਧਰ ਤੇ ਮਾਸੀ ਦੇ ਵਿੱਚ ਆਏ ਜਦੋਂ ਵੀ ਟਾਈਮ ਲੱਗਿਆ।
ਜਾ ਆਉਂਗੀ।
ਕੰਮ ਕਰਾ ਦੀਂ ਜਾ ਕੇ ਉਹਦੇ ਨਾਲ ਜਸ਼ਨ ਨਾਲ, ਕੁੜੀ ਨਾਲ, ਕਿਤੇ ਉਹਨੂੰ ਕੱਲੀ ਨੂੰ ਔਖਾ ਹੋਈ ਜਾਵੇ।
ਚੰਗਾ। ਇੱਧਰ ਨੂੰ ਲਿਆ ਮੰਮੀ, ਇੱਧਰ ਹੀ ਜਾ ਰਹੇ ਨੇ।
ਜਾਂਦਾ ਗਾ ਵਿਹੜਾ। ਮੈਂ ਅੱਜ ਸਿੰਬਰਦੀ ਹੁੰਦੀ, ਅੱਗੇ ਪ੍ਰੀਤਪਾਲ ਸਿੰਬਰਦੀ ਹੁੰਦੀ ਹੈਗੀ।
ਚਲੋ ਜੀ, ਆਪਾਂ ਗੋਹਾ ਸਿੱਟ ਦਿਆਂਗੇ। ਆਹ ਸਾਰਾ ਕੰਮ ਮੈਨੂੰ ਹੀ ਕਰਨਾ ਪਊਗਾ। ਸਾਡਾ ਜਵੰਦਾ ਸਾਹਿਬ ਗਿਆ ਸੀ ਪਿੰਡ 'ਚ ਕਿਸੇ ਨੂੰ ਦਵਾਈ ਦਵਾਉਣ, ਲੁਧਿਆਣੇ ਗਏ ਹੋਏ ਨੇ ਉਹ। ਅੱਜ ਸਵੇਰੇ 6 ਵਜੇ ਟ੍ਰੇਨ ਤੇ ਗਏ ਨੇ। ਅੱਜ ਸਾਰਾ ਕੰਮ ਮੈਨੂੰ ਕਰਨਾ ਪਊਗਾ। ਮੱਝਾਂ ਨਵਾਉਂਦਾ, ਜਦੋਂ ਉਹ ਘਰੇ ਹੁੰਦੇ ਨੇ ਫਿਰ ਤਾਂ ਉਹ ਆਪ ਹੀ ਨਵਾਉਂਦੇ ਨੇ। ਤੜਕੇ ਨੂੰ ਬਾਹਰ ਕੱਢਦੇ, ਇੱਥੇ ਮੱਛਰ ਬਹੁਤ ਜ਼ਿਆਦਾ ਹੁੰਦਾ, ਝੂੜੀ ਲਾ ਲੈਂਦੇ ਹੁੰਦੇ ਆਂਗੇ। ਠੰਡਾ ਜਿਹਾ ਪਾਣੀ ਜਿਹਾ ਪਾ ਕੇ ਫਿਰ ਚੱਕ ਲਾਂਗੇ। ਚਲੋ ਚਲੋ। ਅੱਜ ਮੈਂ ਸਾਰਾ ਦਿਨ ਕੱਲੀ ਆਈ ਝਾਕੀ ਤੇ ਮਾਸੀ ਨੂੰ ਜ਼ਿਆਦਾ। ਤੇ ਡੈਡੀ ਨੂੰ ਫੋਨ ਕਰ ਦਾਂਗੇ ਹੁਣ ਵੀ ਜੇ ਫੋਨ ਕਰਨਾ ਹੋਇਆ ਵੀ ਉੱਥੇ ਦੂਜੇ ਨੰਬਰ ਤੇ ਕਰ ਲਓ। ਕਿਤੇ ਕਾਲਜ ਚ ਉਹ ਫੋਨ ਕਰੀਏ, ਬੰਦਾ ਫੋਨ ਬੰਦ ਹੋਇਆ ਹੋਵੇ।
ਮਾਰਨਿੰਗ ਵਿਊ
ਕਿੰਨਾ ਸੋਹਣਾ
ਖੇਤਾਂ ਦਾ।
ਖੇਤਾਂ ਦਾ ਵਿਊ ਦੇਖੋ ਜੀ ਤੁਸੀਂ, ਸਵੇਰੇ ਸਵੇਰੇ ਠੰਡੀ ਠੰਡੀ ਹਵਾ ਆਉਂਦੀ ਹੈਗੀ, ਬਹੁਤ ਵਧੀਆ ਲੱਗਦਾ ਖੇਤਾਂ 'ਚ। ਜਿਹੜੇ ਪਿੰਡ 'ਚ ਰਹਿੰਦੇ ਨੇ ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ, ਖੇਤਾਂ 'ਚ ਤਾਂ ਆਰਾਮਦਾਰੀ ਆ, ਮੌਜਾਂ ਨੇ। ਠੰਡੀ ਠੰਡੀ ਹਵਾ ਆਉਂਦੀ ਆ, ਆਪਾਂ ਕਦੇ ਖੇਤ ਆ ਗਏ। ਕੋਠਾ ਸੰਭਰਨ ਵਾਲਾ ਹੋਇਆ ਪਿਆ ਆਪਣਾ। ਚਲੋ ਜੀ, ਆਪਾਂ ਪਹੁੰਚ ਗਏ ਖੇਤ, ਆਪਾਂ ਅਮਰੂਦ ਦੇਖਦੇ ਆਂਗੇ, ਅਮਰੂਦ ਤੋੜਦੇ ਆਂ। ਲੈ ਗਏ ਨਾ ਅਮਰੂਦ ਇੱਥੋਂ।
ਹੂੰ, ਐਨੀ ਹੁਣ ਤਾਂ।
ਹੈ ਨਹੀਂ, ਕੱਚੇ ਜਿਹੇ ਰਹਿ ਗਏ ਹੁਣ ਤਾਂ। ਆਹ ਤੋਤੇ ਦਾ,
ਕੋਈ ਛੋਟਾ ਮੋਟਾ ਜਿਹਾ ਤੋੜ ਕੇ ਦੇ ਦੇ ਮੈਨੂੰ, ਮੈਂ ਹੀ ਖਾ ਲੂੰ।
ਆਹ ਤੋਤੇ ਦਾ ਖਾਧਾ ਪਿਆ।
ਆਹ ਤੋੜ ਦੇ ਬਸ।
ਆਹ ਇਹਦਾ ਕੱਚਾ ਜਿਹਾ ਲੱਗਦਾ,
ਹੂੰ। ਇੱਕ ਉਹਦੇ ਪਰਾਂ ਖੜਾ ਹੋ ਦੇ, ਉਹ ਚ ਪੱਤੇ ਆ ਚ।
ਇਹ ਕੱਚੇ ਨੇ ਤੇ ਜਮੀ
ਐਂ ਦੇ ਦੇ, ਚੱਲ ਮੈਂ ਤਾਂ ਹੀ ਖਾ ਲੂੰ ਕੱਚਾ ਜਿਹਾ।
ਪੱਤੇ ਆ ਗਏ ਨਾਲ।
ਆਹ ਇੱਕ ਦੇ ਦੇ ਬਸ।
ਤੇਰਾ ਕੱਚਾ ਕਿਵੇਂ ਤੜਵਾਇਆ ਗਿਆ?
ਹੂੰ, ਕੱਚਾ ਨਹੀਂ ਹੈਗਾ, ਪੱਕਾ।
ਹਾਂ, ਆ ਵੀ ਐਂ ਤਾਂ ਪੱਕਾ ਗਾ।
ਚਲੋ ਜੀ, ਆਪਾਂ ਤੋੜਦੇ ਹਾਂ ਅਮਰੂਦ। ਤੇ ਵੀਡੀਓ ਨੂੰ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਭੈਣ, ਸੋਹਣੇ ਸੋਹਣੇ ਕਮੈਂਟ ਕਰਿਆ ਕਰ, ਨਾ ਤੂੰ ਇੰਨਾ ਉਹ ਕਰਿਆ ਕਰ। ਭੈਣ, ਸੋਹਣੇ ਸੋਹਣੇ ਕਮੈਂਟ ਕਰਿਆ ਕਰ, ਹਨਾ, ਵੀ ਤੂੰ ਪਹਿਲਾਂ ਸੋਚਦੀ ਵੀ ਮੈਂ ਕੀ ਕਮੈਂਟ ਕਰਾਂ, ਫਿਰ ਮਨ ਮੇਰਾ ਦੁਖੀ ਹੁੰਦਾ ਗਾ ਵੀ ਤੂੰ ਐਂ ਕਮੈਂਟ ਕਰ। ਇੱਕ ਭੈਣ ਕੱਲੀ ਤੂੰ ਹੀ ਕਮੈਂਟ ਕਰਦੀ, ਹੋਰ ਸਾਰੇ ਮੈਨੂੰ ਭੈਣ ਭਰਾ ਜਿੰਨੇ ਵੀ ਵੀਡੀਓ ਦੇਖਦੇ ਨੇ, ਕਮੈਂਟ ਕਰਦੇ ਨੇ, ਬਹੁਤ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚਲੋ ਜੀ, ਆਪਾਂ ਆ ਗਏ ਸੀਗੇ ਜੀ ਭੂਆ ਜੀ ਕੋਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਇੱਥੇ ਰਹਾਂਗੇ ਜੀ ਹਜੇ 4-5 ਦਿਨ ਲਾਵਾਂਗੇ ਤੇ ਫਿਰ ਆਪਾਂ ਜਾਵਾਂਗੇ ਜੀ ਪਿੰਡ। ਤੇ ਹੁਣ ਆਪਾਂ ਤੁਹਾਡੇ ਨਾਲ ਭੂਆ ਦੇ ਪਿੰਡ ਦੇ ਬਲੌਗ ਸ਼ੇਅਰ ਕਰਿਆ ਕਰਾਂਗੇ ਤੇ ਆਪਾਂ ਉੱਧਰ ਰਾਜ ਮਾਸੀ ਕੋਲ ਵੀ ਜਾ ਕੇ ਆਵਾਂਗੇ ਤੇ ਉੱਧਰ ਭੂਆ ਕੋਲ ਵੀ ਜਾ ਕੇ ਆਵਾਂਗੇ, ਦੂਜੀ ਬਿੰਦਰ ਭੂਆ ਕੇ ਤੇ ਹਰਕੀਤ ਮਾਸੀ ਕੋਲ। ਤੇ ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ, ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਚਲੋ ਜੀ, ਆਪਾਂ ਬਲੌਗ the and ਇੱਥੇ ਕਰਦੇ ਹਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।